ਇਹ ਇੰਨੀ ਕੁ ਲੂ- ਅ, ਜ਼ਰੂਰੀ ਹੈ ਸਾਡੇ ਲਈ, ਸਾਡੇ ਆਉਣ ਵਾਲੀ ਜਨਰੇਸ਼ਨਸ ਲਈ। ਤੇ ਥੋੜਾ ਤੁਹਾਨੂੰ ਪਤਾ, ਜਿਹੜੇ ਪੰਜਾਬੀ ਹੁੰਦੇ ਆ ਨਾ, ਉਹਨਾਂ ਨੂੰ ਥੋੜਾ ਗਰਮੀ 'ਚ ਜਾਂ ਅ, ਉਸ ਮੌਸਮ ਛੁੱਟੀ ਵਾਲੇ ਦਿਨ ਘਰੋਂ ਕੱਢਣਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਅਸੀਂ ਸਪੈਸ਼ਲ ਇੱਕ ਉਪਰਾਲਾ ਕੀਤਾ ਹੈ ਆਪਣੇ ਢਾਬੇ 'ਚ ਕਿ ਜਿਹੜਾ ਵੀ ਆਪਣੇ VOTING ਵਾਲੇ ਦਿਨ ਆਪਣੇ ਵੋਟ ਡਾਲ ਕੇ ਆਏਗਾ ਤੇ ਸਾਨੂੰ ਆਪਣੀ VOTING ink ਵਾਲੀ ਫਿੰਗਰ ਦਿਖਾਏਗਾ, ਉਹਨੂੰ ਸਾਡੇ ਢਾਬੇ 'ਚ ਸਪੈਸ਼ਲ ਆਫਰ ਦਿੱਤੇ ਜਾਣਗੇ, ਡਿਸਕਾਊਂਟ ਦਿੱਤੇ ਜਾਣਗੇ। ਨਹੀਂ, ਬਿਲਕੁਲ, ਜਿਸ ਦਿਨ ਸਾਡਾ ਵੋਟ ਵਾਲਾ ਡੇ ਹੋਏਗਾ, ਉਸ ਦਿਨ ਜਿਹੜਾ ਵੀ ਆਏਗਾ, ਉਹਨੂੰ ਅ, ਜੋ ਵੀ ਉਹ ਖਾਂਦਾ ਹੈ, ਬ੍ਰਦਰਸ ਢਾਬੇ 'ਚ ਮੈਨਿਊ 'ਚ ਹੋਣਾ ਚਾਹੀਦਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਪ੍ਰਚਾਰ ਤੇ ਪ੍ਰਸਾਰ ਕੀਤਾ ਜਾ ਰਿਹਾ, ਤਾਂ ਕਿਹਾ ਜਾ ਰਿਹਾ ਕਿ ਸੱਤਰ ਤੋਂ ਪਾਰ ਇਸ ਵਾਰ VOTING ਜਿਹੜੀ ਆ ਪੋਲ ਹੋਵੇ, ਤਾਂ ਉੱਥੇ ਹੀ ਕਿਤੇ ਨਾ ਕਿਤੇ ਗੁਰੂ ਨਗਰੀ ਦੇ ਵਿੱਚ ਹੁਣ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਲਾਗੇ ਜਿਹੜੇ ਰੈਸਟੋਰੈਂਟ ਹੈਗੇ ਨੇ, ਅ, ਤਾਂ ਉਹਨਾਂ ਵੱਲੋਂ ਵੀ, ਜਿਹੜੇ ਉਹਨਾਂ ਦੇ ਮਾਲਕ ਹੈਗੇ ਨੇ, ਉਹਨਾਂ ਵੱਲੋਂ ਵੀ ਇਹ ਚੀਜ਼ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਵੋਟ ਫੋਰ ਇੰਡੀਆ। ਤਾਂ ਅ, ਕਿਤੇ ਨਾ ਕਿਤੇ ਇਸ ਵਾਰ ਅ, ਜੋ ਅ, ਕਹਿ ਸਕਦੇ ਹਾਂ ਕਿ ਜੋ ਪ੍ਰਸ਼ਾਸਨ ਵੱਲੋਂ ਜਾਂ ਪ੍ਰਸ਼ਾਸਨ ਇਹ ਚੀਜ਼ ਚਾਹੁੰਦਾ ਕਿ ਸੱਤਰ ਤੋਂ ਪਾਰ VOTING ਜਾਵੇ, ਉੱਥੇ ਹੀ ਗੁਰੂ ਨਗਰੀ ਦਾ ਹਰ ਕੋਈ ਵਿਅਕਤੀ ਇਹ ਚਾਹੁੰਦਾ ਹੈ ਕਿ ਇਸ ਵਾਰ VOTING ਜਿਹੜੀ ਆ ਵੱਧ ਚੜ੍ਹ ਕੇ ਪਵੇ। ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਲਾਗੇ ਬ੍ਰਦਰ ਢਾਬੇ ਦੇ ਬਾਹਰ। ਤਾਂ ਇੱਥੇ ਦੇ ਜਿਹੜੇ ਓਨਰ ਹੈਗੇ ਨੇ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ। ਤਾਂ ਮੈਮ, ਕਿਵੇਂ ਵੇਖਦੇ ਹੋ ਇਸ ਵਾਰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਵੀ ਕਾਫੀ ਵੱਧ ਚੜ੍ਹ ਕੇ ਇਹ ਗੱਲ ਕਹੀ ਜਾ ਰਹੀ ਹੈ ਕਿ VOTING ਵੱਧ ਤੋਂ ਵੱਧ ਹੋਵੇ, ਤੁਸੀਂ ਕਿਵੇਂ ਵੇਖਦੇ ਹੋ ਤੇ ਕੀ ਆਫਰ ਤੁਸੀਂ ਅੱਜ ਦੇ ਰਹੇ ਹੋ?
ਅ, ਬਿਲਕੁਲ, ਦੇਖੋ, ਇਹ ਜਿਹੜੀ VOTING ਹੈ, ਇਹ ਇੰਨੀ ਕੁ ਲੂ- ਅ, ਜ਼ਰੂਰੀ ਹੈ ਸਾਡੇ ਲਈ, ਸਾਡੇ ਆਉਣ ਵਾਲੀ ਜਨਰੇਸ਼ਨਸ ਲਈ। ਤੇ ਥੋੜਾ ਤੁਹਾਨੂੰ ਪਤਾ, ਜਿਹੜੇ ਪੰਜਾਬੀ ਹੁੰਦੇ ਆ ਨਾ, ਉਹਨਾਂ ਨੂੰ ਥੋੜਾ ਗਰਮੀ 'ਚ ਜਾਂ ਅ, ਉਸ ਮੌਸਮ ਛੁੱਟੀ ਵਾਲੇ ਦਿਨ ਘਰੋਂ ਕੱਢਣਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਤੇ ਉਸ ਲਈ ਥੋੜੇ ਅਸੀਂ ਸਪੈਸ਼ਲ ਇੱਕ ਉਪਰਾਲਾ ਕੀਤਾ ਹੈ ਆਪਣੇ ਢਾਬੇ 'ਚ ਕਿ ਜਿਹੜਾ ਵੀ ਆਪਣੇ VOTING ਵਾਲੇ ਦਿਨ ਆਪਣੇ ਵੋਟ ਡਾਲ ਕੇ ਆਏਗਾ ਤੇ ਸਾਨੂੰ ਆਪਣੀ VOTING ink ਵਾਲੀ ਫਿੰਗਰ ਦਿਖਾਏਗਾ, ਉਹਨੂੰ ਸਾਡੇ ਢਾਬੇ 'ਚ ਸਪੈਸ਼ਲ ਆਫਰ ਦਿੱਤੇ ਜਾਣਗੇ, ਡਿਸਕਾਊਂਟ ਦਿੱਤੇ ਜਾਣਗੇ, ਤਾਂ ਕਿ ਲੋਕੀ ਵੱਧ ਚੜ੍ਹ ਕੇ ਵੋਟਸ ਪਾਣ ਤੇ ਉਸ ਤੋਂ ਬਾਅਦ ਗਰਮੀ ਦੀ ਪਰਵਾਹ ਕੀਤੇ ਬਿਨਾ ਸਾਡੇ ਢਾਬੇ 'ਚ ਆਉਣ ਤੇ ਠੰਡੇ ਏਸੀ 'ਚ ਬੈਠ ਕੇ ਸਾਡਾ ਖਾਣਾ ਇੰਜੋਏ ਕਰਨ।
ਮੈਮ, ਜਿਸ ਤਰੀਕੇ ਦੇ ਨਾਲ ਅਸੀਂ ਜਿਸ ਲੋਕੇਸ਼ਨ ਤੇ ਮੌਜੂਦ ਹੈਗੇ ਆ, ਇੱਥੇ ਅਕਸਰ ਸੈਲਾਨੀ ਜ਼ਿਆਦਾ ਆਉਂਦੇ ਨੇ, ਸੰਗਤ ਜ਼ਿਆਦਾ ਆਉਂਦੀ ਆ ਦੇਸ਼ ਵਿਦੇਸ਼ ਤੋਂ, ਤਾਂ ਇਹ ਆਫਰ ਉਹਨਾਂ ਵਾਸਤੇ ਵੀ ਹੋਏਗੀ?
ਬਿਲਕੁਲ, ਇਹ ਜਿਹੜਾ ਸਾਡਾ golden temple ਵਾਲਾ ਆਊਟਲੈਟ ਹੈਗਾ ਹੈ, ਇੱਥੇ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਅਜੇ ਕੱਲ੍ਹ ਹੀ ਇਹ ਆਫਰ ਸ਼ੁਰੂ ਕੀਤਾ ਹੈ, ਕਿਉਂਕਿ ਕੀਤਾ ਤੇ ਅਸੀਂ ਪੰਜਾਬ ਦੇ ਲੋਕਾਂ ਲਈ ਸੀ ਤਾਂ ਕਿ ਉਹ ਵੱਧ ਚੜ੍ਹ ਕੇ VOTING ਪਾ ਸਕਣ। ਤੇ ਅਸੀਂ ਕੱਲ੍ਹ ਤੋਂ ਹੀ ਦੇਖ ਰਹੇ ਹਾਂ ਕਿ ਬਹੁਤ ਸਾਰੇ ਦੂ- ਅ, ਦੂਸਰੇ ਸਟੇਟਸ ਤੋਂ, ਮਹਾਰਾਸ਼ਟਰ ਤੋਂ, ਅ, ਗੁਜਰਾਤ ਤੋਂ, ਯੂਪੀ ਤੋਂ ਲੋਕ ਇੱਥੇ ਆ ਰਹੇ ਨੇ, ਜਿਹੜੇ ਆਲਰੇਡੀ ਵੋਟਸ ਪਾ ਕੇ ਆਏ ਨੇ, ਤੇ ਉਹਨਾਂ ਉਹਨਾਂ ਨੇ ਸਾਡੀ ਇੱਕ ਐਪਰੀਸੀਏਸ਼ਨ ਬਹੁਤ ਕੀਤੀ ਹੈ ਕਿ ਇਹ ਤੁਸੀਂ ਬਹੁਤ ਚੰਗਾ ਉਪਰਾਲਾ ਕੀਤਾ ਹੈ, ਤੇ ਔ- ਔਰ ਸਾਡੇ ਆਫਰਸ ਵੀ ਉਹਨਾਂ ਨੂੰ ਬਹੁਤ ਪਸੰਦ ਆਏ।
ਮੈਮ, ਮੈਮ, ਹਰ ਇੱਕ ਚੀਜ਼ ਦੇ ਵਿੱਚੋਂ ਵੀ ਵੀਹ ਪਰਸੈਂਟ ਆਫ ਹੈ ਜਾਂ ਕੁਝ ਚੀਜ਼ਾਂ 'ਚੋਂ ਹੋਏਗਾ, ਕੁਝ ਖਾਣ ਪੀਣ ਵਾਲੀਆਂ ਚੀਜ਼ਾਂ 'ਚੋਂ ਹੋਏਗਾ?
ਨਹੀਂ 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 ਬਿਲਕੁਲ, ਜਿਸ ਦਿਨ ਸਾਡਾ ਵੋਟ ਵਾਲਾ ਡੇ ਹੋਏਗਾ, ਉਸ ਦਿਨ ਜਿਹੜਾ ਵੀ ਆਏਗਾ, ਉਹਨੂੰ ਅ, ਜੋ ਵੀ ਉਹ ਖਾਂਦਾ ਹੈ, ਬ੍ਰਦਰਸ ਢਾਬੇ 'ਚ ਮੈਨਿਊ 'ਚ ਹੋਣਾ ਚਾਹੀਦਾ ਹੈ ਸਾਡੇ। ਤੇ ਨਾਲੇ ਸਾਡੇ ਜਿੰਨੇ ਵੀ ਆਊਟਲੈਟ, ਸਾਡੇ ਪੰਜ ਆਊਟਲੈਟ amritsar 'ਚ ਹੈਗਾ ਹੈ, ਮਜੀਠਾ ਰੋਡ ਹੈਗਾ ਹੈ, ਜਲਿਆਂਵਾਲਾ ਬਾਗ ਹੈਗਾ ਹੈ, ਅ, ਛੇਹਰਟੇ ਇੱਕ ਆਊਟਲੈਟ ਹੈਗਾ ਹੈ, ਜੰਡਿਆਲੇ ਇੱਕ ਸਾਡਾ ਨਿਆ ਆਊਟਲੈਟ ਖੁੱਲਿਆ ਹੈ। ਤੇ ਅਸੀਂ ਆਪਣੇ ਸਾਰੇ ਆਊਟਲੈਟਸ ਇਹ ਆਫਰ ਰੱਖਿਆ ਹੈ ਕਿ ਕਿਤੇ ਵੀ ਤੁਸੀਂ ਵੋਟ ਪਾ ਕੇ ਆ ਰਹੇ ਹੋ ਤੇ ਕਿਤੇ ਵੀ ਬ੍ਰਦਰ ਢਾਬੇ 'ਚ ਤੁਸੀਂ ਖਾਣਾ ਖਾਣ ਜਾ ਰਹੇ ਹੋ ਤੇ ਤੁਹਾਨੂੰ ਇੱਕ ਐਪਰੀਸੀਏਸ਼ਨ ਡਿਸਕਾਊਂਟ ਮਿਲੇਗਾ ਹੀ ਮਿਲੇਗਾ।
ਤਾਂ ਜਿਹੜੇ ਨੌਜਵਾਨ ਪੀੜ੍ਹੀ ਜਿਹੜੇ ਫਸਟ ਟਾਈਮ ਵੋਟ ਪਾ ਰਹੇ ਨੇ, ਉਹਨਾਂ ਲਈ ਕੁਝ ਖਾਸ?
ਬਿਲਕੁਲ, ਮੈਂ ਅ, ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਬੇਟੀ ਵੀ ਇਸ ਵਾਰੀ ਪਹਿਲੀ ਵਾਰੀ ਵੋਟ ਪਾ ਰਹੀ ਹੈ ਤੇ ਉਹ ਬਹੁਤ ਐਕਸਾਈਟਿਡ ਹੈ। ਉਹਨੇ ਆਪਣਾ VOTING card ਵੀ ਆਨਲਾਈਨ ਖੁਦ ਨਿਕ- ਕੱਢਿਆ ਹੈ ਤੇ ਕੱਲ ਉਹ ਪਹਿਲੀ ਵਾਰੀ ਜਾ ਰਹੀ ਹੈ। ਤੇ ਸਾਨੂੰ ਆਪਣੇ ਜਨਰੇਸ਼ਨਸ ਨੂੰ ਇਹ ਸਮਝਾਉਣਾ ਬਹੁਤ ਜ਼ਰੂਰੀ ਹੈ, ਸਪੈਸ਼ਲੀ ਪੰਜਾਬ 'ਚ। ਅ, ਇਹ ਮੇਰੇ ਜੀ- ਜਿਵੇਂ ਸਾਡੇ ਵਰਗੀ ਮਾਵਾਂ ਹੈਗੀਆਂ ਜਿਨ੍ਹਾਂ ਦੇ ਬੱਚੇ ਬਾਹਰ ਜਾ ਰਹੇ ਹੈ, ਕੁਝ ਇਹੋ ਜਿਹਾ ਸਾਡੇ ਪੰਜਾਬ 'ਚ ਇਹੋ ਜਿਹੀ ਸਰਕਾਰ ਆਏ, ਬਾਬਾ ਜੀ ਇੰਨੀ ਮਿਹਰ ਕਰਨ ਕਿ ਅ, ਸਾਡੇ ਇਹੋ ਜਿਹੀਆਂ ਇੰਡਸਟਰੀਜ਼ ਆਣ, ਇਹੋ ਜਿਹੇ ਟੂਰਿਸਟ ਵਧੇ ਕਿ ਸਾਡੇ ਬੱਚਿਆਂ ਨੂੰ, ਸਾਡੇ ਯੂਥ ਨੂੰ ਬਾਹਰ ਜਾਣ ਦੀ ਕੋਈ ਲੋੜ ਹੀ ਨਾ ਹੋਏ, ਇੱਥੇ ਹੀ ਉਹ ਸਾਰਾ ਕੁਝ ਕਰ ਸਕਣ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਹੁਣ ਜੋ ਗੁਰੂ ਨਗਰੀ ਦੇ ਵਿੱਚ ਹੋਟਲ ਐਂਡ ਰੈਸਟੋਰੈਂਟ ਦੇ ਜਿਹੜੇ ਓਨਰਸ ਵੀ ਹੈਗੇ ਨੇ ਜਾਂ ਵੱਧ ਚੜ੍ਹ ਕੇ ਕਿਸੇ ਵੀ ਅ, ਕਿੱਤੇ ਦੇ ਨਾਲ ਜਿਹੜੇ ਲੋਕ ਹੈਗੇ ਨੇ, ਉਹ ਇਹੀ ਚੀਜ਼ ਚਾਹੁੰਦੇ ਨੇ ਕਿ ਜੋ VOTING ਆ ਉਹ ਵੱਧ ਚੜ੍ਹ ਕੇ ਹੋਵੇ, ਗੁਰੂ ਨਗਰੀ ਦੇ ਵਿੱਚ VOTING ਵੱਧ ਚੜ੍ਹ ਕੇ ਹੋਵੇ, ਕਿ ਜਿਹੜੇ ਵੀ ਲੋਕ ਬਾਹਰੋਂ ਆਉਂਦੇ ਨੇ ਇਹ ਚੀਜ਼ ਜ਼ਰੂਰ ਵੇਖਣ। ਕਿ ਖਾਸ ਤੌਰ ਦੇ ਉੱਤੇ ਸਰਕਾਰਾਂ ਅੱਗੇ ਇੱਕ ਇਹ ਵੀ ਬੇਨਤੀ ਕੀਤੀ ਗਈ ਹੈ ਕਿ ਜਿਹੜੀ ਗੁਰੂ ਨਗਰੀ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਅ, ਕਿ ਅ, ਵਧੀਆ ਜੀ ਜੇ ਕੋਈ ਸਰਕਾਰ ਬਣੇ ਜਾਂ ਜੋ ਵੀ ਐਮਪੀ, ਲੋਕ ਸਭਾ ਮੈਂਬਰ ਜਿਹੜਾ ਵੀ ਚੁਣਿਆ ਜਾਂਦਾ, ਤਾਂ ਉਹ ਕਿਤੇ ਨਾ ਕਿਤੇ ਇੱਥੇ ਦੇ ਕਿੱਤੇ ਬਾਰੇ ਸੋਚੇ, ਇੱਥੋਂ ਦੀ ਇੰਡਸਟਰੀ ਬਾਰੇ ਸੋਚੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਯੂਥ ਆ ਉਹ ਬਾਹਰ ਜਾਣ ਦੀ ਜ਼ਿੱਦ ਨਾ ਕਰੇ, ਬਲਕਿ ਇੱਥੇ ਰਹਿ ਕੇ ਜਿਹੜੀ ਆ ਮਿਹਨਤ ਮੁਸ਼ੱਕਤ ਕਰੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।